ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਉਹਨੂੰ ਸਾਰੇ ਪਿੰਡ ਵਿੱਚ ਨਹੀਂ ਜਾਣ ਦਿੰਦੇ, ਸਾਰੇ ਪਿੰਡਾਂ 'ਚ ਬਾਹਰੋਂ ਹੀ ਡਾਗਾ ਟੂਗਾ ਜਾਂ ਜਿੱਦਾਂ ਬੋਲਦੇ ਆ, ਹੁਣ ਵੀ ਆਵਾਜ਼ਾਂ ਆ ਰਹੀਆਂ। ਗਰੀਬਾਂ ਦੇ ਬੱਚਿਆਂ ਨੂੰ ਵੀ ਕਿਤੇ ਪਾਰਲੀਮੈਂਟ 'ਚ ਜਾਣ ਦਿਓ।
ਤੂੰ ਆਪਦੇ ਆਪ ਨੂੰ ਮਜ਼ਦੂਰ ਦਾ ਪੁੱਤ ਕਹਿੰਦੇ, ਆਮ ਲਸ਼ਕਰ ਲੈ ਕੇ ਕਿਸੇ ਮਜ਼ਦੂਰ ਦੇ ਪੁੱਤ ਦਾ ਆਜੂ ਇਹਨਾਂ।
ਇੱਕ ਪਾਸੇ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਤੇ ਦੂਜੇ ਪਾਸੇ ਸਟੇਜ ਤੋਂ ਤੂੰਬੀ ਤੇ ਗਾਇਕੀ ਦੇ ਨਾਲ ਲੋਕਾਂ ਨੂੰ ਵੋਟ ਦੀ ਅਪੀਲ ਕਰ ਰਹੇ Hans Raj Hans. ਤਸਵੀਰਾਂ ਨੇ ਮੋਗਾ ਦੇ ਪਿੰਡ ਕੋਕਰੀ ਕਲਾਂ ਦੀਆਂ, ਜਿੱਥੇ ਭਾਜਪਾ ਉਮੀਦਵਾਰ Hans Raj Hans ਚੋਣ ਪ੍ਰਚਾਰ ਕਰਨ ਪੁੱਜੇ ਸਨ। ਇੱਥੇ ਵੀ ਕਿਸਾਨਾਂ ਦੇ ਵੱਲੋਂ ਕਾਲੀਆਂ ਝੰਡੀਆਂ ਵਿਖਾ ਕੇ Hans Raj Hans ਦਾ ਵਿਰੋਧ ਕੀਤਾ ਗਿਆ। ਹਾਲਾਂਕਿ ਵਿਰੋਧ ਪ੍ਰਦਰਸ਼ਨ ਦੇ ਬਾਵਜੂਦ ਹੰਸ ਦਾ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਜਾਰੀ ਹੈ। ਇੱਥੇ ਪਿੰਡਾਂ ਦੇ ਵਿੱਚ ਪ੍ਰਚਾਰ ਦੌਰਾਨ Hans Raj Hans ਤੂੰਬੀ ਵਜਾ ਕੇ ਤੇ ਆਪਣੀ ਗਾਇਕੀ ਦੇ ਨਾਲ ਲੋਕਾਂ ਨੂੰ ਲੁਭਾਉਂਦੇ ਤੇ ਭਾਜਪਾ ਦੇ ਹੱਕ ਵਿੱਚ ਵੋਟ ਦੀ ਅਪੀਲ ਕਰਦੇ ਨਜ਼ਰ ਆਏ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਜਲਾਲਾ ਵੇਂਦੀ ਦੁਨੀਆ ਸਾਰੀ ਏ। ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਏ, ਨੀ ਜਲਾਲਾ ਵੇਂਦੀ ਦੁਨੀਆ ਸਾਰੀ ਏ। ਤੇ ਦੂਜਾ ਗੀਤ ਉਹਨੇ ਗਾਉਣਾ। ਉਦੋਂ ਡਿਊਟ ਵੀ ਚੰਗੇ ਹੁੰਦੇ ਸੀ, ਹੁਣ ਤਾਂ ਡਿਊਟ ਹੋਰ ਹੀ ਤਰ੍ਹਾਂ ਦੇ ਆ। ਓਕੇ, ਤੇਰੇ ਵਿਆਹ ਦੀ ਮਰੂਤੀ ਥੱਲੇ ਨਹੀਂ, ਮੈਂ ਢਿੱਡ ਨਾਲ ਬੰਬ ਬੰਨ ਕੇ ਤੇਰੇ ਵਿਆਹ ਦੀ ਮਰੂਤੀ ਥੱਲੇ ਫਟਣਾ। ਮੈਂ ਕਿਹਾ ਫਿੱਟੇ ਮੂੰਹ, ਪਰੇ ਹੋ ਕੇ ਮਾਰੋ ਉਹਨਾਂ ਨੂੰ ਲੱਗਣ ਵਿਚਾਰੇ। ਉਹਨੇ ਡਿਊਟ ਗਾਉਣੇ, ਬੀਬੀ ਮਹਿੰਦਰਜੀਤ ਕੌਰ ਸੇਖੋਂ ਗਾਉਂਦੇ ਹੁੰਦੇ ਸੀ ਨਾਲ। ਝੂਠੇ ਜਗਤ ਫਰੇਬ ਦੇ ਜਾਲ ਵਿੱਚੋਂ ਤੇਰੀ ਹੀ ਆਤਮਾ ਬਚੇਗੀ ਦੱਸ ਕੀ ਕੂ। ਕਾਮ ਕ੍ਰੋਧ ਮੋਹ ਲੋਭ ਹੰਕਾਰ ਪੰਜੇ, ਇਹਨਾਂ ਪੰਜਾਂ ਨੂੰ ਕਰੇਗੀ ਬਸ ਕੀ ਕੂ। ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ, ਜਿਹਨੇ ਤੇਰਾ ਹੋਣਾ ਏ ਸਹਾਈ, ਨੀ ਜਿੰਦੀਏ ਜਿਹਨੇ ਤੇਰਾ ਹੋਣਾ ਏ ਸਹਾਈ। ਉਹ ਇੱਕ ਵਾਰੀ ਸਿਰਫ ਸਟੈਂਡ ਲੈ ਲਓ, ਪਹਿਲੀ ਵਾਰੀ ਬੀਜੇਪੀ ਇਲੈਕਸ਼ਨ ਲੜ ਰਹੀ ਇਕੱਲਿਆਂ, ਪਹਿਲੀ ਵਾਰੀ ਮਾਲਵੇ ਵਿੱਚ ਆ ਕਮਲ ਦਾ ਫੁੱਲ ਆ ਚੋਣ ਨਿਸ਼ਾਨ। ਲੋਕਾਂ ਨੂੰ ਇਹ ਦੱਸ ਦਿਓ ਕਿ ਜਿੱਦਣ ਸਾਡਾ ਭਰਾ ਪਹਿਲੇ ਦਿਨ ਆਇਆ, ਭੁੱਜੇ ਹੋਏ ਦਾਣੇ ਝੋਲੀ 'ਚ ਲੈ ਕੇ ਆਇਆ ਤੇ ਬੰਜਰ ਧਰਤੀ ਸੀ, ਕਦੀ ਲੜਿਆ ਹੀ ਨਹੀਂ ਸੀ ਇਲੈਕਸ਼ਨ। ਤੇ ਜਿੱਦਣ ਪਹਿਲੀ ਤਰੀਕ ਆਏ, ਕਹੋ ਲਓ ਬੰਜਰ ਧਰਤੀ ਵਿੱਚ ਭੁੱਜੇ ਹੋਏ ਦਾਣੇ ਵੀ ਅਸੀਂ ਉਗਾ ਤੇ ਆਏ, ਰੱਬ ਦੀ ਰਹਿਮਤ।
ਮੈਨੂੰ ਸਾਰੇ ਪਿੰਡ ਵਿੱਚ ਨਹੀਂ ਜਾਣ ਦਿੰਦੇ, ਸਾਰੇ ਪਿੰਡਾਂ 'ਚ। ਇਹ ਤਾਂ ਫੌਜੀ ਸਾਹਿਬ ਜੁਰਤ ਵਾਲੇ ਬੰਦੇ ਆ, ਹੋਰ ਆ ਕਈ ਬੰਦੇ ਗਟਸ ਵਾਲੇ ਆ ਜਾਂਦੇ, ਨਹੀਂ ਤਾਂ ਬਾਹਰੋਂ ਹੀ ਡਾਗਾ ਡੂਗਾ ਜਾਂ ਜਿੱਦਾਂ ਬੋਲਦੇ ਆ, ਹੁਣ ਵੀ ਆਵਾਜ਼ਾਂ ਆ ਰਹੀਆਂ। ਬਹੁਤ ਅੱਛੇ। ਉਹਨਾਂ ਦਾ ਸਪੀਕਰ ਵੀ ਵਾਹਵਾ ਵਾਕਿਆ ਲਾਊਡ ਸਪੀਕਰ। ਅੱਛਾ, ਤੁਹਾਡਾ ਭਲਾ ਹੋਵੇ, ਤੁਹਾਨੂੰ ਰੱਬ ਤੁਹਾਡਾ ਭਲਾ ਹੋਵੇ, ਤੁਸੀਂ ਜੋ ਚਾਹੁੰਦੇ ਰੱਬ ਤੁਹਾਨੂੰ ਦੇਵੇ। ਜੇ ਕੋਈ ਅਜੇ ਘਾਟ ਹੈ ਤਾਂ ਹੋਰ ਪੂਰੀ ਕਰੇ, ਜੇ ਅਜੇ ਕੋਈ ਕਮੀ ਰਹਿ ਗਈ ਹੈ ਤਾਂ ਹੋਰ ਪੂਰੀ ਕਰੇ। ਇਹੋ ਹੀ ਆਪਾਂ ਅਰਦਾਸ ਕਰ ਸਕਦੇ ਹਾਂ। ਲੇਕਿਨ ਗਰੀਬਾਂ ਨੂੰ ਵੀ ਬੋਲਣ ਦਿਓ, ਗਰੀਬਾਂ ਦੇ ਬੱਚਿਆਂ ਨੂੰ ਵੀ ਕਿਤੇ ਪਾਰਲੀਮੈਂਟ 'ਚ ਜਾਣ ਦਿਓ। ਮੇਰਾ ਦਿਲ ਕਰਦਾ ਅਗਲੀ ਵਾਰੀ ਆਵਾਂ ਤੇ ਗਰੀਬਾਂ ਦੇ ਬੱਚੇ MLA ਵੀ ਬਣੇ ਹੋਣ, ਚੇਅਰਮੈਨ ਲੱਗੇ ਹੋਣ, ਆਪਣੀਆਂ ਜ਼ਮੀਨਾਂ ਹੋਣ, ਮਾੜਾ ਮੋਟਾ ਇੱਦਾਂ ਦਾ ਸੁਪਨੇ ਆ। ਤੇ ਅਰਦਾਸ ਕਰਿਓ, ਐ ਸੱਚਾ ਪਾਤਸ਼ਾਹ, ਬੰਦਾ ਕੱਖ ਨਹੀਂ ਹੁੰਦਾ, ਹੰਸਰਾਜ ਕੱਖ ਨਹੀਂ, ਜੇ ਤੂੰ ਚਾਹਵੇਂ ਤੇ ਕੰਗਲਾ ਵੀ ਪਹਾੜੀ ਚੜ੍ਹ ਸਕਦਾ। ਇਸ ਕਰਕੇ ਪਹਿਲੀ ਤਰੀਕ ਨੂੰ ਕਮਲ ਦਾ ਫੁੱਲ ਯਾਦ ਰੱਖਿਓ ਤੇ ਜਿੰਨਾ ਮਰਜ਼ੀ ਗੁੱਸੇ 'ਚ ਕੋਈ ਆਵੇ ਤੇ ਤੁਸੀਂ ਗੁੱਸੇ 'ਚ ਨਾ ਆਇਓ। ਮੇਰੇ ਤੇ ਕੱਲ੍ਹ ਪਰਸੋਂ ਸ਼ੈਤਾਨ ਦਾ ਪਹਿਰਾ ਹੋ ਗਿਆ ਸੀ। ਉਹ ਇੱਕ ਵਰਕਰ ਨੂੰ ਨਾ, ਉਹਦੀ ਧੀ ਨੂੰ ਨਾ, ਬੇਟੀ ਨੂੰ, ਮੈਨੂੰ ਬੇਟੀਆਂ ਨਾਲ, ਮੇਰੀ ਬੇਟੀ ਹੈ, ਮੈਨੂੰ ਪਿਆਰ ਬਹੁਤ ਹੈ ਉਹਦੀ, ਉਹ ਉਹਨਾਂ ਨੇ ਕੋਸ਼ਿਸ਼ ਕੀਤੀ ਬਹੁਤ, ਮੈਂ ਦੱਸ ਨਹੀਂ ਸਕਦਾ। ਤੇ ਮਾਂ ਸੀਗੀ, ਉਹ ਫਿਰ ਮੇਰੇ ਗਲ ਲੱਗ ਕੇ ਇੱਕ ਵਰਕਰ ਰੋਣ ਲੱਗ ਪਿਆ। ਮੈਂ ਕਿਹਾ ਜੇ ਹੁਣ ਵੀ ਨਾ ਬੋਲਿਆ ਫਿਰ ਬਗੈਰਤ ਹੈ, ਬੇਅੰਕ, ਹੁਣ ਬੋਲਣਾ ਚਾਹੀਦਾ। ਉਹ ਪਹਿਲੀ ਵਾਰੀ 1.5 ਮਹੀਨੇ 'ਚ ਮਾੜਾ ਜਿਹਾ ਮੈਂ ਬੋਲਿਆ ਸੀ। ਸੋ ਇਸ ਕਰਕੇ ਅੱਗੋਂ ਤੋਂ ਤੁਸੀਂ ਕਦੀ ਨਹੀਂ ਗੁੱਸੇ 'ਚ ਆਉਣਾ। ਪਿੰਡਾਂ 'ਚ ਭਾਈਚਾਰਾ ਬਣਾ ਕੇ ਰੱਖੋ, ਪਿੰਡਾਂ 'ਚ ਆਪਣਾ ਪਿਆਰ ਬਣਾ ਕੇ ਰੱਖੋ। ਕੋਈ ਗੱਲ ਨਹੀਂ, ਇਲੈਕਸ਼ਨ ਚੱਲਦੇ ਰਹਿੰਦੇ ਆ। ਪਹਿਲੀ ਤਰੀਕ ਨੂੰ ਚੋਣ ਨਿਸ਼ਾਨ ਯਾਦ ਹੈ ਨਾ? ਯਾਦ ਰੱਖੋਗੇ ਚੋਣ ਨਿਸ਼ਾਨ? ਇੱਕ ਵਾਰੀ ਉੱਚੀ ਬੋਲਦੇ ਜਰਾ, ਹੌਸਲੇ ਜਿਹਾ ਨਾਲ ਜਾਈਏ ਧੁੱਪੇ ਧੁੱਪੇ। ਚੋਣ ਨਿਸ਼ਾਨ, ਮੇਰੀਆਂ ਬੇਟੀਆਂ, ਮਾਵਾਂ, ਭੈਣਾਂ ਵੀ ਬੋਲਦੇ, ਚੋਣ ਨਿਸ਼ਾਨ। ਬਸ ਪਹਿਲੀ ਨੂੰ ਨਾ ਜਾਇਓ ਭੁੱਲ, ਇਹ ਨਾ ਹੋਵੇ ਬੱਤੀ ਹੋ ਜਾ ਗੁੱਲ ਤੇ ਤੁਹਾਡਾ ਬਾਈ ਜਾਵੇ ਰੁੱਲ, ਹੈ ਕਵੇ ਦਿੱਲੀ ਜਾ ਕੇ ਕਰ ਹੁਣ ਚੁੱਲ।